ਦੇਖ ਰਹੇ ਹੋ Dainik Savera ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ Khemkaran ਦੇ ਪਿੰਡ ਰਾਜੋਕੇ ਵਿਖੇ ਖੜੇ ਆ, ਜਿੱਥੋਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਿਛਲੇ ਦੋ ਤਿੰਨ ਦਿਨ ਤੋਂ ਕਾਫੀ ਵਾਇਰਲ ਹੋ ਸ- ਹੋ ਰਹੀ ਸੀ ਕਿ ਇੱਕ ਨੌਜਵਾਨ ਜਿਹੜਾ ਨਸ਼ੇ ਦੇ ਵਿੱਚ ਟੱਲੀ ਹੋ ਕੇ ਤਾਂ ਇਸ ਦੁਕਾਨ ਦੇ ਅੱਗੇ ਉਹ ਭੰਗੜਾ ਪਾ ਕੇ ਤਾਂ ਨਸ਼ੇ ਬਾਰੇ ਕੁਝ ਗੱਲਾਂ ਬਾਤਾਂ ਕਰਦਾ ਨਜ਼ਰ ਆ ਰਿਹਾ ਹੈ। ਤਾਂ ਉੱਥੇ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਆਪਣੀ ਜਿਹੜੀ ਉਹ ਹਰਕਤ ਵਿੱਚ ਆ ਕੇ ਤਾਂ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਅੱਜ ਪੂਰੀ ਜਿਹੜੀ ਉਹ ਪੁੱਛਗਿੱਛ ਕੀਤੀ ਆ, ਤਾਂ ਦੁਕਾਨਦਾਰ ਉੱਥੇ ਜਿਹੜੇ ਨਜ਼ਦੀਕ ਸੀ ਉਹਨਾਂ ਵੱਲੋਂ ਜਿਹੜੀ ਇਹ ਪੁਸ਼ਟੀ ਕੀਤੀ ਗਈ ਆ ਕਿ ਇੱਥੇ ਜਿਹੜਾ ਇਹ ਇਹ ਵੀਡੀਓ ਬਿਲਕੁਲ ਇੱਥੇ ਹੀ ਜਿਹੜੀ ਉਹ ਬਣੀ ਸੀ। ਤੇ ਜਿਹੜੀ ਵੀਡੀਓ ਵਾਇਰਲ ਹੋਈ ਹੋਣ ਦੀ ਹੈ ਸੋਸ਼ਲ ਮੀਡੀਆ ਤੇ, ਕੀ ਅਹ, ਕੀ ਇਹਦੇ ਵਿੱਚ ਤੇ ਕੀ ਗੱਲਬਾਤ ਹੋਈ ਸਾਰੀ?
ਇਹ ਵੀਰ ਜੀ ਅਹ ਦੋ ਹਜ਼ਾਰ ਇੱਕੀ ਦੀ ਵੀਡੀਓ ਆ। ਉਦੋਂ ਆ ਦੁਕਾਨਾਂ ਪੁਰਾਣੀਆਂ ਸੀ ਪਹਿਲਾਂ, ਹੁਣ ਨਵੀਆਂ ਪੈ ਗਈਆਂ ਐ। ਤੇ ਉਹ ਇੱਥੇ ਬੰਦਾ ਗੋਲੀ ਗੱਟਾ ਖਾ ਕੇ ਤੇ ਵੈਸੇ ਜਿਸ ਤਰ੍ਹਾਂ ਆਮ ਹੀ ਅਹ, ਕਰ ਲੈਂਦੇ, ਕੋਈ ਖੜਮਸਤੀ ਕਰ ਲੈਂਦੇ, ਉਹ ਖੜਮਸਤੀ ਕਰਦਾ ਸੀ। ਤੇ ਹੁਣ ਉਹ ਨਵੀਂ ਵੀਡੀਓ ਨਹੀਂ ਗੀ, ਬਹੁਤ ਪੁਰਾਣੀ ਵੀਡੀਓ ਆ। ਤੇ ਹੁਣ ਕਿਸੇ ਵੀਰ ਨੇ ਜਿਸ ਤਰ੍ਹਾਂ ਮੰਨ ਲਓ ਸੋਸ਼ਲ ਮੀਡੀਆ ਤੇ ਫੇਰ ਉਹਨੂੰ ਰਿਪੀਟ ਕਰ ਦਿੱਤਾ।
ਹੂੰ ਤੇ ਅੱਜ ਪ੍ਰਸ਼ਾਸਨ ਆਇਆ?
ਹਾਂਜੀ। ਜੀ ਜੀ।
ਤੇ ਕੀ ਇੱਥੋਂ ਪੁੱਛਗਿੱਛ ਹੋਈ ਆ?
ਪੁੱਛਗਿੱਛ ਇਹ ਵੀ ਕਿਤੇ ਜਾਂ ਮੰਨ ਲਓ ਇਹ ਕਿਤੇ ਤਾਜੀ ਵੀਡੀਓ ਆ ਕਿ ਜਾਂ ਪੁਰਾਣੀ, ਉਹ ਤੇ ਫਿਰ ਦੱਸਿਆ ਤੁਹਾਨੂੰ ਪਤਾ ਲੱਗਣਾ ਹੈ ਨਾ। ਅਸੀਂ ਹੁਣ ਤੁਹਾਨੂੰ ਦੱਸਣ ਦਾ ਆ ਵੀ ਇਹ ਦੋ ਹਜ਼ਾਰ ਇੱਕੀ ਦੀ ਵੀਡੀਓ ਆ। ਪ੍ਰਸ਼ਾਸਨ ਪੂਰੀ ਹਰਕਤ ਦੇ ਵਿੱਚ ਆ। ਵਧੀਆ, ਚਲੋ ਬਹੁਤ ਹੀ ਵਧੀਆ ਗੱਲ ਹੈ ਵੀ ਜਿਹੜਾ ਇਹ ਨਸ਼ਿਆਂ ਦੇ ਖਿਲਾਫ ਸਰਕਾਰ ਨੇ ਕਦਮ ਚੁੱਕਿਆ ਨਾ।
ਤੁਹਾਡੀ ਤੁਹਾਡੀ ਦੁਕਾਨ ਕਿਹੜੀ ਆ?
ਬਹੁਤ ਆਪਣੀ ਇਹ ਕਰਿਆਨੇ ਦੀ ਦੁਕਾਨ ਹੈ।
ਅੱਛਾ, ਤੇ ਜਿੱਥੇ ਵੀਡੀਓ ਵਾਇਰਲ ਹੋਈ ਉਹ ਕਿਹੜੀ ਦੁਕਾਨ ਆ?
ਉਹ ਆ ਜੀ ਸਾਹਮਣੇ ਆ ਰਹੀ ਵੀਡੀਓ। ਇਹ ਉਦੋਂ ਕੱਚੀ ਹੀ, ਹੁਣ ਇਹ ਦੁਬਾਰਾ ਬਣ ਗਈ ਹੈ, ਪੱਕੀ ਹੋ ਗਈ ਹੈ।
ਇਹ ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਰਾਜੋਕੇ ਦੀ ਹੋਣ ਦੇ ਤੇ ਇੱਕ ਉੱਥੇ ਬੰ- ਇੱਕ ਵਿ- ਨੌਜਵਾਨ ਜਿਹੜਾ ਵਾ ਉਹ ਨਸ਼ੇ ਦੀ ਹਾਲਤ ਵਿੱਚ ਉਹ ਬੋਲ ਰਿਹਾ ਵਾ।
ਹੂੰ
ਤੇ ਅਸੀਂ ਮੌਕੇ ਤੇ ਪੁੱਜੇ ਆ, ਇੱਥੇ ਆਸ-ਪਾਸ ਤੋਂ ਸਾਰਾ ਪਤਾ ਕੀਤਾ ਜਿੱਥੋਂ ਵੀਡੀਓ ਵਾਇਰਲ ਹੋਈ ਆ। ਇਹਨਾਂ ਕੋਲ ਪੁੱਛ ਪੜਤਾਲ ਕੀਤੀ, ਇਹਨਾਂ ਦੇ ਦੱਸਣ ਮੁਤਾਬਕ ਇਹ ਦੋ ਹਜ਼ਾਰ ਇੱਕੀ ਦੀ ਹੈਗੀ ਵੀਡੀਓ ਸੀ ਜੀ।
ਹੂੰ
ਹੁਣ ਜਿਹੜਾ ਕੋਈ ਪਿਛਲੇ ਦਿਨਾਂ 'ਚ ਇਹ ਵੀਡੀਓ ਇੱਥੇ ਇਹੋ ਜਿਹੀ ਨਹੀਂ ਕੋਈ ਬਣੀ ਹੋਈ ਜੀ।
ਕੀ- ਕੀ ਵੀਡੀਓ ਦੇ ਵਿੱਚ ਕੀ ਬੋਲਿਆ ਜਾ ਰਿਹਾ ਸੀ ਜਿਹੜਾ ਪ੍ਰਸ਼ਾਸਨ ਤੁਰੰਤ ਜਿਹੜਾ ਹਰਕਤ ਦੇ ਵਿੱਚ ਆਉਣਾ ਪਿਆ ਉਹਨਾਂ ਨੂੰ?
ਉਹ ਨਸ਼ਿਆਂ ਸੰਬੰਧੀ ਬੋਲ ਰਿਹਾ ਵੀ ਨਸ਼ਾ ਬੰਦ ਹੋ ਰਿਹਾ ਜੀ, ਅਮਲੀ ਮਰ ਜਾਣਗੇ, ਇਸ ਤਰ੍ਹਾਂ ਕਰਕੇ ਬੋਲ ਰਿਹਾ ਵਾ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਪੰਜਾਬ ਪੁਲਿਸ ਹੈ ਬਿਲਕੁਲ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਤੋਂ ਦੇ ਸੰਬੰਧ ਵਿੱਚ ਮੁਹਿੰਮ ਤਹਿਤ ਬਹੁਤ ਸਖਤ ਮਿਹਨਤ ਕਰ ਰਹੀ ਹੈ ਤੇ ਵੱਧ ਤੋਂ ਵੱਧ ਅਸੀਂ ਬਰਾਮਦਗੀਆਂ ਕਰਕੇ ਜਿਹੜੇ ਆ ਉਹ ਮੁਕੱਦਮੇ ਦਰਜ ਕਰਕੇ ਦੋਸ਼ੀਆਂ ਨੂੰ ਲੈ ਕੇ ਜੇਲ੍ਹਾਂ ਵਿੱਚ ਭੇਜੇ ਰਹੇ ਤੇ ਜਿਹੜੇ ਕੋਈ ਬੰਦੇ ਨੌਜਵਾਨ ਨਸ਼ਿਆਂ ਦੇ ਹੈਗੇ ਆ ਆਦੀ ਆ, ਉਹਨਾਂ ਨੂੰ ਅਸੀਂ ਸੈਂਟਰਾਂ ਵਿੱਚ ਦਾਖਲ ਕਰਾਇਆ ਜਾ ਇਲਾਜ ਲਈ।
ਜੇ ਆਪਾਂ ਕਹਿ ਲਈਏ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਸੀ, ਪੁਲਿਸ ਕੋਈ ਧਿਆਨ ਨਹੀਂ ਸੀ ਦਿੰਦੀ, ਪਰ ਹੁਣ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਖਤੀ ਕਰਨ ਤੇ ਇਹੋ ਜਿਹੀ ਕੋਈ ਵੀਡੀਓ ਵਾਇਰਲ ਹੁੰਦੀ ਤਾਂ ਤੁਰੰਤ ਜਿਹੜੀ ਉਹ ਪੁਲਿਸ ਨੂੰ ਕਾਰਵਾਈ ਕਰਨੀ ਪੈਂਦੀ ਹੈ।
ਜਿਹੜੀ ਵੀ ਪੁਲਿਸ ਦੇ ਵਿੱਚ ਜਦੋਂ ਕਿ ਧਿਆਨ 'ਚ ਆਉਂਦੀ ਆ, ਉਸੇ ਤੁਰੰਤ ਉਹਦੇ ਮੌਕੇ ਤੇ ਜਾ ਕੇ ਉਹਦਾ ਤਸਦੀਕ ਕਰੀਦਾ ਵੀ ਇਹ ਵਾਕਿਆ ਸਹੀ ਵੀਡੀਓ ਵਾਇਰਲ ਹੋਈ ਹੈ ਜਾਂ ਕਿ ਕੋਈ ਗਲਤ ਹੋ ਰਹੀ ਹੈ।
ਹੂੰ
ਜੀ, ਅੱਜ ਵੀ ਉਸੇ ਲੜੀ ਦੇ ਵਿੱਚ ਅਸੀਂ ਉੱਥੇ ਪਹੁੰਚੇ ਹਾਂ ਜੀ।
ਇਹ ਵੀਰ ਜੀ ਇੱਕ ਨਾ ਵੀਡੀਓ ਵਾਇਰਲ ਹੋਈ ਆ, ਇਹ ਜਿਹੜਾ ਮੁੰਡਾ ਭੰਗੜਾ ਪਾਉਣ ਦਿਆ ਨਾ ਉੱਥੇ ਖਲੋ ਕੇ ਦੁਕਾਨ ਦੇ ਅੱਗੇ, ਇਹ ਅੱਜ ਤੋਂ ਕੋਈ ਨਾ ਤਿੰਨ ਸਾਢੇ ਤਿੰਨ ਸਾਲ ਪੁਰਾਣੀ ਵੀਡੀਓ ਆ।
ਹੂੰ ਹੂੰ
ਉਹੀ ਕਿਤੇ ਪ੍ਰੈਸ ਨੇ ਚੱਕ ਕੇ ਜਾਂ ਕਿਸੇ ਪਾਸੋਂ ਚੱਕ ਕੇ ਤੇ ਉਹ ਵਾਇਰਲ ਕਰਦੀ ਹੈ, ਤੇ ਉਹਦੇ ਸਬੰਧ ਵਿੱਚ ਪੁਲਿਸ ਨੇ ਸਰਚ ਕੀਤਾ, ਪਰ ਉਹਦਾ ਅੱਜ ਪਤਾ ਲੱਗ ਗਿਆ ਵੀ ਇਹ ਵੀਡੀਓ ਦਿਖਾਈ ਗਈ ਹੈ ਵੀ ਇਹ ਤਿੰਨ ਸਾਲ ਪਹਿਲਾਂ ਦੀ ਪੁਰਾਣੀ ਆ, ਹੁਣ ਦੀ ਨਹੀਂ ਗੀ ਵੀਡੀਓ ਇਹ।
ਹੂੰ ਉਹ ਬੰਦਾ ਕਿਸ ਤਰ੍ਹਾਂ ਦਾ ਜਿਹਨੇ ਇਹ ਵੀਡੀਓ?
ਬੰਦਾ ਵੇਖੋ ਨਸ਼ੇ ਦਾ ਆਦੀ ਹੈ ਜੀ, ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ ਦਾ ਨਸ਼ਾ ਲੈਂਦਾ ਹੈ।
ਹੂੰ
ਅੱਜ ਕੱਲ੍ਹ ਸੈਂਟਰ ਦੀ ਗੋਲੀ ਵੀ ਖਾਂਦਾ, ਕਈ ਵਾਰੀ ਵੱਧ ਡੋਜ਼ ਲੈ ਲੈਂਦੇ ਆ, ਖਾ ਲੈਂਦੇ ਆ, ਫਿਰ ਉੱਥੇ ਕਰੀ ਜਾਂਦੇ ਆ ਕੰਮ।
ਹੂੰ ਤਾਂ ਫਿਰ ਇੱਥੇ ਜਿਹੜੀ ਅ, ਲੋਕ ਵੀ ਇਕੱਠੇ ਹੋਏ ਤੇ ਉਹਨਾਂ ਵੀ ਅ, ਕੀ ਕਿਹਾ ਪੰਜਾਬ ਪੁਲਿਸ ਨੂੰ?
ਉਹ ਤਾਂ ਇਹੀ ਸਪਸ਼ਟੀਕਰਨ ਦਿੱਤਾ ਉਹਨਾਂ, ਸਹੀ ਦੱਸਿਆ ਵੀ ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ ਤੋਂ ਲੈ ਕੇ ਨਸ਼ਾ ਖਾਣ ਦਿਆ, ਇਹ ਸੈਂਟਰ ਦੀ ਗੋਲੀ ਖਾ ਲੈਂਦਾ। ਇਹ ਜਿਹੜੀ ਵੀਡੀਓ ਬਣੀ ਹੈ ਇਹਦੀ ਕਾਫੀ ਚਿਰ ਪੁਰਾਣੀ ਆ। ਉਹਦੇ ਮਗਰਲੇ ਬੰਨੇ ਵੇਖੋ ਜੀ, ਇੱਕ ਕੱਚੀ ਦੁਕਾਨ ਆ ਫਰੂਟ ਵਾਲੇ ਦੀ, ਉਹ ਦੁਕਾਨ ਉੱਥੋਂ ਢੱਠ ਕੇ ਤੇ ਉੱਥੇ ਨਵੀਆਂ ਬਣੀਆਂ ਨੇ, ਦੋ ਸਾਲ ਹੋ ਗਏ ਨਵੀਆਂ ਦੁਕਾਨਾਂ ਬਣੀਆਂ ਨੂੰ।
ਹੂੰ ਹੂੰ।
ਤੇ ਜਿਹੜਾ ਉੱਥੇ ਬੈਠਾ ਵੀਰ ਦੁਕਾਨ ਵਾਲਾ, ਉਦੋਂ ਕੱਢਣ ਵਾਲਾ ਸੀ, ਅੱਜ ਉਹ ਜਥੇਦਾਰ ਹੈ ਬੰਦਾ, ਦਾੜੀ ਦੂੜੀ ਕੇਸ ਰੱਖੇ ਆ। ਇਹ ਤੋਂ ਹੀ ਪਤਾ ਲੱਗਦਾ ਵੀ ਵੀਡੀਓ ਅੱਜ ਤੋਂ ਤਿੰਨ ਸਾਲ ਪੁਰਾਣੀ ਆ, ਹੋ ਸਕਦਾ ਤਿੰਨਾਂ ਤੋਂ ਦੋ ਚਾਰ ਮਹੀਨੇ ਪਹਿਲਾਂ ਦੀ ਹੋਵੇ।